ਤੇ ਅੱਜ ਦਾ ਦਿਨ ਖੂਬਸੂਰਤ ਬਹੁਤ ਚੜ੍ਹਿਆ, ਅੱਜ ਦਾ ਦਿਨ ਮੌਸਮ ਬਹੁਤ ਖੂਬਸੂਰਤ ਚੜ੍ਹਿਆ ਅੱਜ ਦਾ। ਅ, ਤੁਹਾਨੂੰ ਸਾਰਿਆਂ ਨੂੰ ਦੇਖਿਆ, ਬਹੁਤ ਚਿਰਾਂ ਬਾਅਦ ਦੇਖਿਆ, ਨਹੀਂ ਤਾਂ ਕਿਸੇ ਇਵੈਂਟਸ ਤੇ, ਪ੍ਰੀਮੀਅਰਸ ਤੇ ਇੱਦਾਂ ਮੁਲਾਕਾਤਾਂ ਹੁੰਦੀਆਂ, ਬਟ I think ਇਹ ਮੇਰੀ ਪਹਿਲੀ ਪ੍ਰੈਸ ਕਾਨਫਰੰਸ ਹੈ ਅੱਜ ਦੀ, ਜਿਹੜੀ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਮੈਂ ਰੂਬਰੂ ਅੱਜ ਹੋ ਰਿਹਾ। ਤੇ ਜੋ ਫਾਦਰ ਸਾਹਿਬ ਨੇ ਕੀਤਾ ਸੀ, ਉਹ ਉਨ- ਅਸੀਂ ਉਹਦੇ ਬਰਾਬਰ ਤਾਂ ਨਹੀਂ ਸ਼ਾਇਦ ਅਸੀਂ ਕਰ ਪਾਵਾਂਗੇ ਕਦੇ, ਥੋੜ੍ਹਾ ਬਹੁਤ ਉੱਤੇ ਨੀਚੇ ਹੋ ਸਕਦਾ, ਉੱਤੇ ਤਾਂ ਨਹੀਂ ਪਰ ਹਾਂ ਥੱਲੇ ਹੋ ਸਕਦਾ, ਪਰ ਇੱਦਾਂ ਕਿ ਵੀ ਉਹਨਾਂ ਦੀ ਬਰਾਬਰੀ ਕਰਨਾ, ਉਹਨਾਂ ਨੂੰ ਛੂਹਣਾ, ਉਹ ਬਹੁਤ ਮੁਸ਼ਕਿਲ ਗੱਲ ਆ। ਅਸੀਂ ਉਹਨਾਂ ਦੇ ਅ, ਫਰਜ਼ੰਦ ਹੋ ਕੇ, ਉਹਨਾਂ ਦਾ ਖੂਨ ਹੋ ਕੇ, ਉਹਨਾਂ ਦੀ ਬਲੱਡ ਲਾਈਨ ਹੋ ਕੇ ਇੰਨੀ ਚੀਜ਼ ਕਹਿ ਰਹੇ ਹਾਂ ਕਿ ਵੀ ਉਹਨਾਂ ਨੂੰ ਛੂਹਣਾ ਇੰਪੋਸੀਬਲ ਹੈ। ਅਤੇ ਉੱਦਾਂ ਹੀ ਜਿੱਦਾਂ ਮੇਰੇ ਫਾਦਰ ਸਾਹਿਬ ਨੇ ਕਾਫੀ ਤਰੀਕੇ ਦੇ ਗਾਣੇ ਕੱਢੇ, ਜਿਵੇਂ ਉਹਨਾਂ ਨੇ ਸਾਨੂੰ ਵੀ ਇੱਦਾਂ ਹੀ ਇੰਸਪਾਇਰ ਕੀਤਾ ਕਿ ਵੀ ਤੁਸੀਂ ਵੀ ਹਮੇਸ਼ਾ ਜਦੋਂ ਗਾਣੇ ਕੱਢਣੇ ਆ ਤਾਂ ਕੋਸ਼ਿਸ਼ ਕਰਨਾ ਕਿ ਉਹ ਫੈਮਿਲੀ 'ਚ ਬੈਠ ਕੇ ਸੁਣਨ ਵਾਲੇ ਹੋਣ। ਜੇ ਯੂਥ ਵਾਸਤੇ ਗਾਣਾ ਕੱਢ ਰਹੇ ਹੋ ਤਾਂ ਯੂਥ ਨੂੰ ਵੀ ਆਪਣੀ ਫੈਮਿਲੀ ਨੂੰ ਸੁਣਾਉਂਦੇ ਹੋਏ ਸ਼ਰਮ ਨਾ ਆਵੇ, ਵੀ ਇਸ ਤਰ੍ਹਾਂ ਦੇ ਗਾਣੇ ਹੋਣ ਉਹ। ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉੱਦਾਂ ਦੀਆਂ ਹੀ ਚੀਜ਼ਾਂ ਕਰ ਸਕੀਏ, ਉੱਦਾਂ ਦੀਆਂ ਚੀਜ਼ਾਂ ਲਿਖ ਸਕੀਏ, ਉੱਦਾਂ ਦੇ ਵੀਡੀਓਜ਼ ਬਣਾ ਸਕੀਏ। ਅਤੇ ਫਾਦਰ ਸਾਹਿਬ ਨੇ ਜਿੰਨਾ ਸਾਡੇ ਲਈ ਕੀਤਾ ਸੀ, ਉਹਦਾ ਦੇਣਾ ਤਾਂ ਨਹੀਂ ਦੇ ਸਕਦੇ। ਤੁਸੀਂ ਅੱਜ ਸਾਰੇ ਜਾਣੇ ਇਕੱਠੇ ਹੋਏ ਹੋ ਮੇਰੇ ਫਾਦਰ ਸਾਹਿਬ ਦੇ ਪਿਆਰ ਨੂੰ, ਮੇਰੇ ਮਦਰ ਦੇ ਪਿਆਰ ਨੂੰ ਅਤੇ ਸਾਨੂੰ ਆਸ਼ੀਰਵਾਦ ਦੇਣ ਲਈ ਇਕੱਠੇ ਹੋਏ ਹੋ। ਮੈਂ ਤਾਂ ਇਹ ਕਹੂੰਗਾ, ਓਬਵੀਅਸਲੀ ਜਿੱਦਾਂ ਮੰਮਾ ਨੇ ਹੁਣ ਇੱਕ ਗੱਲ ਕਹੀ ਕਿ ਮੀਡੀਆ ਸਾਡਾ ਪਰਿਵਾਰ ਹੈ, ਇਹ ਸਾਡੇ ਲਈ ਇੱਕ ਇਕੱਲਾ you know media ਨਹੀਂ ਤੁਸੀਂ ਹੈਗੇ, ਸਾਡੇ ਲਈ ਮੇਰੀ ਫੈਮਿਲੀ ਹੋ। ਇਸ ਕਰਕੇ ਅੱਜ ਮੇਰਾ ਜਨਮ ਦਿਨ ਵੀ ਹੈ ਅਤੇ ਮੈਂ ਇਹ ਵੀ ਸੋਚਿਆ ਕਿ ਅੱਜ ਦਾ ਮੈਂ ਜਿਹੜਾ ਪਹਿਲਾ ਮੇਰਾ ਕੇਕ ਹੈਗਾ, ਉਹ ਮੈਂ ਤੁਹਾਡੇ ਸਾਰਿਆਂ ਨਾਲ ਕੱਟਣਾ। ਅਤੇ ਮੇਰੇ ਲਈ ਤੁਸੀਂ ਸਾਰੇ ਮੇਰੀ ਫੈਮਿਲੀ ਹੋ। ਤੁਸੀਂ ਆਰਟਿਸਟ ਲਈ ਆਰਟਿਸਟ ਲਈ ਬਹੁਤ ਜ਼ਿਆਦਾ ਇੱਕ ਨੇੜੇ ਦਾ ਰਿਸ਼ਤੇਦਾਰ ਹੁੰਦਾ, ਉਹ ਮੀਡੀਆ ਹੁੰਦੀ ਹੈ, ਅਤੇ ਜਿਹਨਾਂ ਨੇ ਉਹਨਾਂ ਦੀ ਸਾਡੀ ਗੱਲ ਤੁਸੀਂ ਅੱਗੇ ਪਹੁੰਚਾਉਂਦੇ ਹੋ ਲੋਕਾਂ ਤੱਕ, ਤੁਸੀਂ you know ਤੁਸੀਂ ਆਪਾਂ ਸਾਰੇ ਜਾਣਦੇ ਹਾਂ। ਗੱਲ ਕਰੀਏ ਗਾਣੇ ਦੀ, ਤੇ ਗਾਣੇ ਦਾ ਨਾਮ ਹੈਗਾ ਮੀ ਐਂਡ ਹਰ, ਮੈਂ ਤੇ ਉਹ। ਇੱਕ ਰੋਮਾਂਟਿਕ ਗਾਣਾ ਹੈਗਾ ਇਹ। ਮੈਂ ਮੈਂ ਖੁਦ ਹੀ ਕੁਛ ਕੋਸ਼ਿਸ਼ ਕੀਤੀ ਹੈ ਲਿਖਣ ਦੀ, ਮਿਊਜ਼ਿਕ ਕਰਨ ਦੀ, ਅਤੇ ਗਾਇਆ ਵੀ ਮੇਰੀ ਆਵਾਜ਼ ਦੇ ਵਿੱਚ ਹੀ ਹੋਇਆ ਇਹ ਗਾਣਾ। ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਜਿੰਨਾ ਹੋ ਸਕਦਾ ਇਹ ਨਵੀਂ ਚੀਜ਼ ਲੈ ਕੇ ਆ ਸਕੀਏ ਇੰਡਸਟਰੀ ਦੇ ਵਿੱਚ, ਆਪਣੇ ਵੱਲੋਂ ਅਸੀਂ ਨਵਾਂ ਕੁਛ ਕਰਨ ਦੀ ਕੋਸ਼ਿਸ਼ ਕਰੀਏ। ਇਹ ਹੁਣ ਇਹ ਗਾਣੇ ਦੇ ਵਿੱਚ ਮੈਂ ਪੋਇਟਰੀ ਜ਼ਿਆਦਾ ਰੱਖੀ ਆ, ਮੈਂ ਇਹਨੂੰ ਇੱਕ ਗਾਣੇ ਵਾਂਗੂ ਨਹੀਂ ਰੱਖਿਆ ਹੋਇਆ, ਇਹਨੂੰ ਮੈਂ ਇੱਕ ਪੋਇਟਰੀ ਵਾਂਗੂ ਰੱਖਿਆ ਹੋਇਆ। ਅਤੇ ਉਸ ਹਿਸਾਬ ਨਾਲ ਹੁਣ ਇਹ ਗਾਣਾ YouTube 'ਤੇ ਰਿਲੀਜ਼ ਹੋ ਚੁੱਕਿਆ, ਬਾਕੀ ਪਲੈਟਫਾਰਮਸ 'ਤੇ ਰਿਲੀਜ਼ ਹੋ ਚੁੱਕਿਆ ਅੱਜ ਇਹ। ਅਤੇ ਜਿਸ ਹੁਣ ਜਿਸ ਦੌਰਾਨ ਆਪਾਂ ਹੁਣ ਜਿਸ ਟਾਈਮ 'ਚ ਆਪਾਂ ਗੱਲ ਕਰ ਰਹੇ ਹਾਂ, ਉਸ ਟਾਈਮ 'ਚ ਇਹ ਗਾਣਾ ਰਿਲੀਜ਼ ਹੋ ਚੁੱਕਿਆ। ਅਤੇ ਇਹ ਜਿਹੜੇ ਗਾਣੇ ਦੀ ਵੀਡੀਓ ਹੈ, ਅਸੀਂ ਇਹ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕਿ ਉਹਨਾਂ ਗਾਣਿਆਂ ਚੋਂ, ਪਹਿਲੇ ਗਾਣਿਆਂ ਚੋਂ ਬਣੇ ਪੰਜਾਬ ਦੇ ਵਿੱਚ, ਖਾਸ ਕਰ ਇੰਡੀਆ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਲੋਕਾਂ ਨੂੰ ਇਹ ਦੱਸੀਏ ਕਿ ਜੇ ਬਾਹਰਲੇ ਲੋਕ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੂਜ਼ ਕਿਸੇ ਵੀ ਤਰੀਕੇ ਨਾਲ ਕਰਦੇ ਨੇ, A I the use ਕਰਦੇ ਨੇ, ਅਸੀਂ A I the use ਕੀਤਾ ਆਪਣੀ ਮਿਊਜ਼ਿਕ ਵੀਡੀਓ ਬਣਾਉਣ ਵਾਸਤੇ। ਤੇ ਇਹਦਾ ਸਿਰ ਸਿਹਰਾ ਜਾਂਦਾ ਮੇਰੇ ਭਰਾ ਦੋ, ਰੋਬਿਨ ਕਲਸੀ ਤੇ ਸਿਮਰ ਵੀ ਐਫ ਐਕਸ, ਤੇ ਜਿਨ੍ਹਾਂ ਨੇ ਮੈਨੂੰ ਇਹ ਆਈਡੀਆ ਦਿੱਤਾ ਤੇ ਜਿਨ੍ਹਾਂ ਨੇ ਇਹ ਚੀਜ਼ ਨੂੰ ਲਾਈਫ 'ਚ ਲੈ ਕੇ ਆਂਦਾ, they brought it to life, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਉਹਨੂੰ ਜ਼ਿੰਦਾ ਕਰਨ 'ਚ ਉਹਨਾਂ ਦਾ ਹੱਥ ਸੀਗਾ। ਤੇ ਇੱਕ ਕਨਸੈਪਟ ਸੀਗਾ, ਸਕ੍ਰਿਪਟ ਸੀਗੀ ਮੇਰੇ ਦਿਮਾਗ ਦੇ ਵਿੱਚ, ਪਰ ਮੈਨੂੰ ਇਹ ਨਹੀਂ ਸੀ ਪਤਾ ਇਹਨੂੰ ਐਗਜ਼ੀਕਿਊਟ ਕਿਸ ਤਰ੍ਹਾਂ ਕਰਨਾ। ਸੋ ਬਹੁਤ ਹੀ ਖੂਬਸੂਰਤ ਆਰਟਿਸਟ ਨੇ ਦਿਲਬਰ ਆਰਿਆ ਜੀ, ਤੇ ਉਹਨਾਂ ਨੇ ਉਹਨਾਂ ਦਾ ਇੱਕ A I visual ਇਹਦੇ ਵਿੱਚ ਹੈਗਾ, A I characters throughout the video ਹੈ। ਇਹਦੇ ਵਿੱਚ ਮੇਰਾ ਇੱਕ ਕੈਰੈਕਟਰ ਹੈ A I ਵੱਲੋਂ ਬਣਿਆ ਹੋਇਆ ਤੇ ਉਹ ਵੀ ਥਰੂ ਆਊਟ ਦਾ ਵੀਡੀਓ ਵਿੱਚ ਹੈ। ਇਹਦੇ ਦੌਰਾਨ ਅਸੀਂ ਹੁਣ ਇਹ ਕੋਸ਼ਿਸ਼ ਕੀਤੀ ਹੈ ਕਿ ਵੀ ਅਸੀਂ ਆਉਣ ਵਾਲੇ ਜਿਹੜੇ ਸਾਡੇ ਪ੍ਰੋਜੈਕਟਸ ਨੇ, ਵੀ ਐਫ ਐਕਸ ਹੋ ਗਿਆ, ਐਨੀਮੇਸ਼ਨ ਹੋ ਗਿਆ, ਜਾਂ ਕਿਸੇ ਤਰੀਕੇ ਦਾ ਵੀ ਕਿਸੇ ਤਰੀਕੇ ਦਾ ਵੀ ਵਿਜ਼ੂਅਲ ਹੈ ਜੋ ਪੰਜਾਬ ਇੰਡਸਟਰੀ ਸਾਡੀ ਇੰਨੀ ਗਰੋ ਕਰ ਰਹੀ ਹੈ, ਮਿਊਜ਼ਿਕ ਇੰਡਸਟਰੀ ਚਾਹੇ ਫਿਲਮ ਇੰਡਸਟਰੀ ਹੈ, ਕਿ ਅਸੀਂ ਆਪਣੇ ਮਿਊਜ਼ਿਕ ਵੀਡੀਓਜ਼ ਹੋ ਗਈਆਂ ਜਾਂ ਆਪਣੇ ਮੂਵੀਜ਼ ਦੇ ਵਿੱਚ ਐਨੀਮੇਸ਼ਨ ਯੂਜ਼ ਹੁੰਦਾ ਜਾਂ ਵੀ ਐਫ ਐਕਸ ਯੂਜ਼ ਹੁੰਦਾ, ਗਾਣਿਆਂ ਦੇ ਵਿੱਚ ਵੀ ਆਲਸੋ, ਤੇ ਉਹ ਇੱਦਾਂ ਲੱਗਦਾ ਕਿ ਯਾਰ ਹਾਲੀਵੁੱਡ ਨੂੰ ਟੱਕਰ ਦਿੰਦੀ ਆ ਉਹ ਚੀਜ਼। ਸੋ ਅਸੀਂ ਸਾਨੂੰ ਮਾਣ ਆ ਇਹ ਕਹਿਣ 'ਤੇ ਕਿ ਅਸੀਂ ਪੰਜਾਬੀ ਹਾਂ, ਅਸੀਂ ਵੀ ਕਿਸੇ ਤੋਂ ਘੱਟ ਨਹੀਂ ਹੈਗੇ, ਅਸੀਂ ਵੀ ਇਹ ਸਾਰਾ ਕੁਝ ਕਰ ਸਕਦੇ ਹਾਂ। ਸੋ ਇਹ ਤਾਂ ਹਾਲੇ ਇੱਕ ਸ਼ੁਰੂਆਤ ਸੀਗੀ, ਇੱਕ ਲਿਰਿਕਲ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਲਿਰਿਕਸ ਚੱਲਦੇ ਨੇ, ਗਾਣੇ ਦੇ ਬੋਲ ਚੱਲਦੇ ਨੇ, ਤੇ A I ਦੇ ਨਾਲ ਅਸੀਂ ਵੀਡੀਓ ਬਣਾਇਆ, ਇਹ ਇਹਨੂੰ ਐਗਜ਼ੀਕਿਊਟ ਕੀਤਾ ਰੋਬਿਨ ਕਲਸੀ ਤੇ ਸਿਮਰ ਵੀ ਐਫ ਐਕਸ ਨੇ, ਤੇ ਜਿੰਨਾ ਥੋੜ੍ਹਾ ਬਹੁਤ ਮੈਂ ਆਪਣਾ ਯੋਗਦਾਨ ਦੇ ਸਕਦਾ ਸੀਗਾ ਮੈਂ ਵੀ ਆਪਣਾ ਦਿੱਤਾ ਉਹਦੇ ਵਿੱਚ। ਸੋ ਇਸ ਕਰਕੇ ਮੈਂ ਚਾਹੁੰਦਾ ਸਾਰਿਆਂ ਨੂੰ ਕਿ ਇਹ ਸਾਰੇ ਗਾਣਾ ਇੰਜੋਏ ਕਰਨ ਜ਼ਰੂਰ। ਇਹ ਇੱਕ ਰੋਮਾਂਟਿਕ ਗਾਣਾ, ਇੱਕ ਮੁੰਡਾ, ਇੱਕ ਕੈਰੈਕਟਰ ਹੈ, ਇੱਕ ਆਰਟਿਸਟ ਹੈ, ਜਿਹੜਾ ਉਹ ਕੈਰੈਕਟਰ ਇਸ ਗਾਣੇ ਦੇ ਵਿੱਚ ਜੋ ਕੈਰੈਕਟਰ ਹੈ ਉਹ ਇੱਕ ਆਰਟਿਸਟ ਹੈ, ਸੈਲੈਬ੍ਰਿਟੀ ਕਹਿ ਲਓ ਜਾਂ ਐਕਟਰ ਕਹਿ ਲਓ ਜਾਂ ਬਹੁਤ ਕੋਈ ਫੇਮਸ ਪਰਸਨੈਲਿਟੀ ਆ, ਤੇ ਉਹ ਇਹ ਗੱਲ ਕਹਿੰਦਾ ਕਿ ਵੀ ਆਪਣੇ ਹੋਣ ਵਾਲੇ ਮਹਿਬੂਬ ਨੂੰ ਇਹ ਗੱਲ ਕਹਿੰਦਾ ਕਿ ਵੀ ਵੀ ਅਸੀਂ ਵੀ ਜਦੋਂ ਦੇ ਇਕੱਠੇ ਹੋਏ ਆ ਤੇ ਸਾਡੀ ਚਰਚਾ ਸਾਰੇ ਪਾਸੇ ਹੋ ਰਹੀ ਆ। ਤੇ ਹੁਣ ਉਹ ਗਾਣੇ ਦੇ ਵਿੱਚ ਜੋ ਜੋ ਅਕਸ਼ਰ ਹੈਗੇ ਨੇ ਉਹ ਉਹਨੇ ਔਰਤ ਨੂੰ, ਉਸ ਆਪਣੇ ਮਹਿਬੂਬ ਨੂੰ ਜਿਸ ਨੂੰ ਉਹ ਪਿਆਰ ਕਰਦਾ, ਉਹਨੂੰ ਕਿਸ ਤਰ੍ਹਾਂ ਉਹਨੇ ਪੋਰਟਰੇ ਕੀਤਾ ਹੈ ਆਪਣੇ ਲਫ਼ਜ਼ਾਂ ਦੇ ਵਿੱਚ, ਉਹ ਕਿਵੇਂ ਐਗਜ਼ੀਕਿਊਟ ਕਰਦਾ ਉਹਦੀ ਬਿਊਟੀ ਨੂੰ ਲੈ ਕੇ, ਉਹਦੇ ਕਿਰਦਾਰ ਨੂੰ ਲੈ ਕੇ, ਉਹਦੇ ਕਿਰਦਾਰ ਨੂੰ ਕਿੰਨੇ, ਉਹਦਾ ਕਿਰਦਾਰ ਕੁੜੀ ਦਾ ਕਿੰਨਾ ਖੂਬਸੂਰਤ ਹੈ, ਉਹ ਇਹ ਗਾਣੇ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲੂਗਾ। ਬਾਕੀ ਅਲਾਪ ਨੇ ਇਹਨੂੰ ਗਾਣੇ ਨੂੰ ਮਿਕਸ ਮਾਸਟਰ ਕੀਤਾ ਅਤੇ ਇਹਦੇ 'ਚ ਗਿਟਾਰ ਵਜਾਈ ਹੈ ਬਹੁਤ ਵਧੀਆ। ਅਤੇ ਇਸ ਗਾਣੇ ਨੂੰ ਮਤਲਬ ਚਾਰ ਚੰਨ ਉਦੋਂ ਲੱਗਦੇ ਨੇ ਜਦੋਂ ਇਹ ਗਾਣਾ ਮਿਕਸ ਮਾਸਟਰ ਹੁੰਦਾ, ਉਹਨੂੰ ਫਾਈਨਲਾਈਜ਼ ਕੀਤਾ ਜਾਂਦਾ ਅਤੇ ਉਹਨੂੰ ਇੱਕ ਅੱਛੀ ਕੁਆਲਿਟੀ ਦਿੱਤੀ ਜਾਂਦੀ ਆ। ਉਹ ਅਲਾਪ ਨੇ ਕੀਤੀ ਆ ਬਖੂਬੀ ਅਤੇ ਇਹਨੇ ਬਹੁਤ ਵਧੀਆ ਕੀਤੇ। ਅੱਗੇ ਵੀ ਸਾਡੇ ਜਿੰਨੇ ਵੀ ਪ੍ਰੋਜੈਕਟਸ ਨੇ, ਅਸੀਂ ਪਰਮਾਤਮਾ ਤੁਸੀਂ ਕਬੂਲੇ ਨੇ ਜਿੰਨੇ ਜਾਂ ਆਡੀਅੰਸ ਨੇ ਜਿਨ੍ਹਾਂ ਨੂੰ ਬਹੁਤ ਪਿਆਰ ਦਿੱਤਾ, ਉਹ ਮੇਰੇ ਅਤੇ ਅਲਾਪ ਦਾ ਇਕੱਠਾ ਇੱਕ ਕੰਬੀਨੇਸ਼ਨ ਸੀਗਾ ਕਿ ਮੈਂ ਗਾਉਂਦਾ ਸੀਗਾ ਅਤੇ ਜਿਵੇਂ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਮੇਰਾ ਇੱਕ ਗਾਣਾ ਸੀਗਾ ਯਾਰ ਗਵਾਉਣੇ ਸੌਖੇ ਨੇ, ਅਤੇ ਉਹ ਵੀ ਇਸੇ ਤਰ੍ਹਾਂ ਸੀਗਾ ਕਿ ਮੈਂ ਉਹਨੂੰ ਗਾਇਆ ਸੀਗਾ ਅਤੇ ਅਲਾਪ ਨੇ ਉਹਨੂੰ ਮਿਕਸ ਮਾਸਟਰ ਕੀਤਾ ਸੀਗਾ ਅਤੇ ਗਿਟਾਰ ਵੀ ਵਜਾਈ ਸੀ ਉਹਦੇ ਉਹ ਗਾਣੇ ਦੇ ਵਿੱਚ।
ਗਿਟਾਰ ਵੀ ਵਜਾਈ ਸੀ।
ਸੋ ਅਸੀਂ ਹੁਣ ਇਹ ਸੋਚ ਰਹੇ ਹਾਂ ਕਿ ਵੀ ਅਸੀਂ ਥੋੜ੍ਹਾ ਜਿਹਾ ਹੌਲੀ ਹੌਲੀ ਕਰਦੇ ਕਰਦੇ ਨੈਕਸਟ ਲੈਵਲ ਲੈ ਜਾਈਏ ਚੀਜ਼ਾਂ ਨੂੰ। ਅਤੇ ਮੇਰੀ ਕੋਸ਼ਿਸ਼ ਇਹੀ ਰਹੂਗੀ ਤੁਹਾਡੇ ਸਾਰਿਆਂ ਨਾਲ ਕਿ ਮੈਂ ਇਹ ਵਾਅਦਾ ਆਪਣੇ ਵੱਲੋਂ ਕਰਦਾ ਕਿ ਮੈਂ ਹਰੇਕ ਮਹੀਨੇ, ਹਰੇਕ ਦੋ ਮਹੀਨੇ, ਡੇਢ ਮਹੀਨੇ ਦੇ ਵਿੱਚ ਕੋਈ ਨਾ ਕੋਈ ਗਾਣਾ ਜ਼ਰੂਰ ਇੱਦਾਂ ਦਾ ਛੱਡੂੰਗਾ, ਅਲੱਗ-ਅਲੱਗ ਰੰਗ ਦਾ, ਅਲੱਗ-ਅਲੱਗ ਕਿਸਮ ਦਾ, ਕਿ ਆਡੀਅੰਸ ਨੂੰ ਵੀ ਸਾਡੇ ਤੋਂ ਸ਼ਿਕਾਇਤ ਨਾ ਹੋਵੇ ਕਿ ਯਾਰ ਤੁਸੀਂ ਬਹੁਤ ਲੇਟ ਕਰ ਰਹੇ ਹੋ ਕੰਮ। ਅਤੇ ਮੈਨੂੰ ਪਤਾ ਸੀ ਆਲਰੇਡੀ ਕਾਫੀ ਚੀਜ਼ਾਂ ਇਸ ਇਸ ਤਰ੍ਹਾਂ ਪਲੈਨ ਕੀਤੀਆਂ ਹੋਈਆਂ ਸੀਗੀਆਂ ਕਿ ਉਹਨਾਂ ਦੇ ਵਿੱਚ ਅਸੀਂ ਲੋਕਾਂ ਨਾਲ ਰੂਬਰੂ ਨਹੀਂ ਹੋ ਪਾਏ ਚੰਗੀ ਤਰ੍ਹਾਂ ਆਪਣੇ ਮਿਊਜ਼ਿਕ ਨੂੰ ਲੈ ਕੇ। ਸੋ ਮੇਰਾ ਬਸ ਕਹਿਣਾ ਇਹੀ ਹੈ ਕਿ ਮੀ ਮੀ ਐਂਡ ਹਰ ਇਹ ਗਾਣੇ ਦਾ ਨਾਮ ਹੈ। ਇਹਨੂੰ ਤੁਸੀਂ ਸਾਰੇ ਜਾਣੇ ਇਹਦੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਅਸੀਂ ਕੁਛ ਥੋੜ੍ਹਾ ਜਿਹਾ ਅਲੱਗ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਦੇਖਣ 'ਚ ਵੀ ਮਜ਼ਾ ਆਏਗਾ, ਸੁਣਨ 'ਚ ਵੀ ਮਜ਼ਾ ਆਏਗਾ। ਅਤੇ ਮੈਂ ਅਲਾਪ ਨੂੰ ਕਹਿੰਦਾ ਕੋਈ ਕੁਛ ਲਫ਼ਜ਼ ਇਹ ਵੀ ਕਵੇ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ ਜੀ। ਤੁਹਾਡਾ ਸਭ ਤੋਂ ਪਹਿਲਾਂ ਸ਼ੁਕਰੀਆ ਅਦਾ ਕਿ ਤੁਸੀਂ ਆਪਣੇ ਅ, ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਗੱਲ ਨੂੰ ਅ, ਸਾਡੇ ਚਾਹਣ ਵਾਲਿਆਂ ਤੱਕ, ਸਿਕੰਦਰ ਪਰਿਵਾਰ ਨੂੰ ਪਿਆਰ ਕਰਨ ਵਾਲਿਆਂ ਤੱਕ ਪਹੁੰਚਾ ਰਹੇ ਹੋ। ਅ, ਇਹਦਾ ਸਭ ਤੋਂ ਵੱਡਾ ਸ਼੍ਰੇਅ ਜਾਂਦਾ ਹੈ ਜਨਾਬ ਉਸਤਾਦ Sardool Sikandar ਜੀ ਔਰ ਤੁਹਾਡੀ ਸਾਰਿਆਂ ਦੀ ਮੁਹੱਬਤ ਨੂੰ। ਜਿਸ ਤਰ੍ਹਾਂ ਦਾ ਤੁਹਾਡਾ ਪਿਆਰ ਉਹਨਾਂ ਨਾਲ ਹੈ, ਚਾਹੇ ਤੁਸੀਂ ਉਹਨਾਂ ਨੂੰ ਇਨ ਪਰਸਨ ਮਿਲੇ ਹੋ, ਚਾਹੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਗਾਣਿਆਂ ਰਾਹੀਂ ਸੁਣਿਆ, ਚਾਹੇ ਵੀਡੀਓ ਰਾਹੀਂ ਦੇਖਿਆ, ਚਾਹੇ ਤੁਸੀਂ ਉਹਨਾਂ ਨਾਲ ਇੰਟਰਵਿਊਜ਼ ਕੀਤੀਆਂ, ਤੁਹਾਡਾ ਜਿਸ ਤਰ੍ਹਾਂ ਦਾ ਵੀ ਉਹਨਾਂ ਨਾਲ ਰਿਸ਼ਤਾ ਹੈ ਉਹ ਮੈਨੂੰ ਪਤਾ ਹੈ ਅ, ਜਾਂ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਕਿੰਨੀ ਮਿਠਾਸ ਹੈ, ਉਸ ਵਿੱਚ ਕਿੰਨੀ ਅਸਲੀਅਤ ਹੈ, ਕਿੰਨਾ ਆਪਣਾਪਣ ਹੈ। ਸੋ ਸਭ ਤੋਂ ਪਹਿਲਾਂ ਤਾਂ ਉਸ ਚੀਜ਼ ਵਾਸਤੇ ਮੈਂ ਬਹੁਤ ਥੈਂਕਫੁਲ ਹਾਂ, ਗ੍ਰੇਟਫੁਲ ਹਾਂ ਕਿ ਤੁਸੀਂ ਅ, ਅੱਜ ਸਾਡੀ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਵੱਡਾ ਜਿਹੜਾ ਹੁੰਗਾਰਾ ਭਰਨ ਆਏ ਹੋ ਇਹਦੇ ਵਿੱਚ। ਅ, ਗੱਲ ਜੇ ਕਰੀਏ ਅ, ਗਾਣੇ ਦੀ, ਮੇਰੇ ਹਿਸਾਬ ਨਾਲ ਮੈਂ ਇਹ ਗੱਲ ਬਿਲਕੁਲ ਝੂਠ ਨਹੀਂ ਹੋਊਗੀ ਜੇ ਮੈਂ ਦਾਅਵੇ ਨਾਲ ਇਹ ਗੱਲ ਕਵਾਂ ਕਿ ਉਸਤਾਦ ਜਨਾਬ Sardool Sikandar ਜੀ ਨੇ ਔਰ ਮੇਰੇ ਮਦਰ ਅਮਰ ਨੂਰੀ ਜੀ ਨੇ ਜਦੋਂ ਵੀ ਕੋਈ ਕੰਟੈਂਟ ਪੇਸ਼ ਕੀਤਾ ਦੁਨੀਆ ਦੇ ਵਿੱਚ, ਐਲਬਮ ਦੇ ਰੂਪ ਤੇ, ਫਿਲਮ ਦੇ ਰੂਪ ਦੇ ਵਿੱਚ, ਗਾਣਿਆਂ ਦੇ ਰੂਪ ਦੇ ਵਿੱਚ, ਤੇ ਮੈਨੂੰ ਇਹ ਗੱਲ ਕਹਿੰਦੇ ਕੋਈ ਕਿਸੇ ਤਰੀਕੇ ਨਾਲ ਮੈਨੂੰ ਸੋਚਣਾ ਨਹੀਂ ਪੈ ਰਿਹਾ ਦੋ ਵਾਰੀ ਕਿ ਜਦੋਂ ਵੀ ਇਹਨਾਂ ਨੇ ਕੋਈ ਕਾਰਜ ਕੀਤਾ, ਜਦੋਂ ਵੀ ਇਹਨਾਂ ਨੇ ਕੋਈ ਕੰਟੈਂਟ ਬਣਾਇਆ, ਤਾਂ ਉਹ ਸੁਚੱਜਾ ਕੰਟੈਂਟ ਇਹਨਾਂ ਨੇ ਦੁਨੀਆ ਦੇ ਵਿੱਚ ਪੇਸ਼ ਕੀਤਾ, ਜਿਹਨੂੰ ਤੁਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੋ, ਜਿਹਨੂੰ ਤੁਸੀਂ ਆਪਣੇ ਮਾਂ ਮਾਂ ਪਿਓ ਨਾਲ ਬੈਠ ਕੇ, ਭੈਣ ਭਰਾਵਾਂ ਨਾਲ ਬੈਠ ਕੇ ਸੁਣ ਸਕੋ, ਨਿਹਾਰ ਸਕੋ, ਇੰਜੋਏ ਕਰ ਸਕੋ। ਵੱਡੀ ਗੱਲ ਇਹ ਹੈ ਕਿ ਤੁਸੀਂ ਵੀ ਸਾਡੇ, ਕੋਈ ਸਾਡਾ ਵੱਡਾ ਹੈ, ਕੋਈ ਸਾਡੇ ਮਾਂ ਪਿਓ ਦੀ ਥਾਂ ਤੇ ਹੈ, ਕੋਈ ਸਾਡੇ ਭੈਣ ਭਰਾਵਾਂ ਵਰਗਾ ਹੈ ਇਸ ਮੀਡੀਆ ਦੇ ਵਿੱਚੋਂ ਵੀ। ਸੋ ਤੁਹਾਡੇ ਨਾਲ ਵੀ ਇਹ ਬੜੇ ਮਾਣ ਨਾਲ ਗੱਲ ਸਾਂਝੀ ਕਰ ਲੈਣਾ ਕਿ ਇਹ ਗਾਣਾ ਤੁਸੀਂ ਵੀ ਸਾਡੇ ਨਾਲ ਜਦੋਂ ਵੀ ਸੁਣੋਗੇ ਤਾਂ ਤੁਹਾਨੂੰ ਅੱਛਾ ਫੀਲ ਹੋਏਗਾ। ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਔਕਵਰਡਨੈਸ ਨਹੀਂ ਹੋਣੀ ਚਾਹੀਦੀ, ਕਿਉਂਕਿ ਮਿਊਜ਼ਿਕ ਇੱਕ ਇੱਦਾਂ ਦੀ ਚੀਜ਼ ਹੈ ਜਿਹਦੇ ਵਿੱਚ ਖੁਸ਼ੀ ਹੋਵੇ, ਤੁਹਾਡਾ ਇਮੋਸ਼ਨ ਪੋਰਟਰੇ ਕੀਤਾ ਜਾਵੇ, ਤਾਂ ਉਹਦੇ ਵਿੱਚ ਹਰ ਤਰ੍ਹਾਂ ਦਾ ਇਮੋਸ਼ਨ ਹੋਵੇ, ਬਟ ਐਸਾ ਇਮੋਸ਼ਨ ਨਾ ਹੋਵੇ ਜਿਹੜਾ ਬੰਦੇ ਨੂੰ ਅਨਕੰਫਰਟੇਬਲ ਕਰੇ। ਉਹ ਚਾਹੇ ਗਾਣਾ ਹੋਵੇ, ਚਾਹੇ ਉਹਦਾ ਗਾਣੇ ਦਾ ਫਿਲਮਾਂਕਣ ਹੋਵੇ, ਚਾਹੇ ਉਸ ਗਾਣੇ ਦੀ ਸ਼ਬਦਾਵਲੀ ਹੋਵੇ। ਇਸ ਗਾਣੇ ਦੀ ਮੈਂ ਬਾਰ-ਬਾਰ ਇਸ ਕਰਕੇ ਇਹਨੂੰ ਜ਼ਿਆਦਾ ਸੁਣਿਆ, ਚਾਹੇ ਇਹ ਗਾਣਾ ਮੇਰੇ ਝੋਲੀ ਪਿਆ ਮਿਕਸ ਮਾਸਟਰ ਕਰਨ ਲਈ, ਚਾਹੇ ਗਿਟਾਰ ਕਰਨ ਲਈ, ਈਵਨ ਕਿ ਜਦੋਂ ਇਹ ਗਾਣਾ ਹਲੇ ਆਪਣੇ ਇਨੀਸ਼ੀਅਲ ਸਟਾਰਟਿੰਗ ਵਾਲੇ ਚਰਨ 'ਚ ਸੀਗਾ, ਜਦੋਂ ਇਹ ਗਾਣੇ ਦਾ ਇੱਕ ਬਸ ਇੱਕ ਮਹਿਜ਼ ਇੱਕ ਸਕ੍ਰੈਚ ਬਣਿਆ ਸੀਗਾ ਗਾਣੇ ਦਾ, ਮੈਨੂੰ ਲੱਗਦਾ ਅਸੀਂ ਉਦੋਂ ਤੋਂ ਸੁਣ ਰਹੇ ਹਾਂ ਬਾਰ-ਬਾਰ, ਕਿਉਂਕਿ ਇਸ ਗਾਣੇ ਦੇ ਵਿੱਚ ਖਾਸੀਅਤ ਇਹ ਹੈ, ਪੋਇਟਰੀ ਜਿਹੜਾ ਲਿਰਿਕਲ ਕੰਟੈਂਟ ਹੈ ਉਹ ਬਹੁਤ ਰਿਚ ਹੈ। ਮੈਂ ਬੜੀ ਬੜੇ ਮਾਣ ਨਾਲ ਇਹ ਗੱਲ ਕਹਿ ਰਿਹਾ, ਮੇਰੇ ਵੱਡੇ ਭਰਾ Sarang Sikandar ਨੇ ਬਹੁਤ ਅੱਛਾ ਲਿਖਿਆ, ਉਹ ਗਾਣੇ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕੀਤਾ ਗਿਆ। ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਜਦੋਂ ਆਪਣੇ ਚਾਹਣ ਵਾਲੇ ਨੂੰ ਤੁਸੀਂ ਉਹਦੀ ਤਾਰੀਫ ਕਿਸ ਤਰੀਕਾ ਨਾਲ ਕਰ ਸਕਦੇ ਹੋ, ਤੁਸੀਂ ਉਹਨੂੰ ਸੌ ਚੀਜ਼ਾਂ ਲਿਆ ਕੇ ਦੇ ਦਿਓ, ਸ਼ਾਇਦ ਉਹਦੀ ਤਾਰੀਫ ਉਸ ਲੈਵਲ 'ਤੇ ਨਾ ਹੋ ਸਕੇ। ਤੁਸੀਂ ਉਹਨੂੰ ਸੌ ਜਗ੍ਹਾ 'ਤੇ ਲੈ ਜਾਓ, ਸ਼ਾਇਦ ਉਹਦੀ ਤਾਰੀਫ ਉਸ ਤਰੀਕੇ ਨਾਲ ਨਾ ਹੋ ਸਕੇ। ਜਦੋਂ ਤੁਸੀਂ ਇੱਕ ਖੂਬਸੂਰਤ ਗਾਣਾ ਆਪਣੇ ਚਾਹਣ ਵਾਲੇ ਨੂੰ ਡੈਡੀਕੇਟ ਕਰਦੇ ਹੋ, ਤੁਸੀਂ ਸਾਰੇ ਇੱਥੇ ਬੈਠੇ ਹੋ, ਜਿਹਦੇ ਜਿਹਦੇ ਪਾਰਟਨਰਸ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਤੁਸੀਂ ਆਪਣੇ ਪਾਰਟਨਰ ਨੂੰ ਗਾਣਾ ਡੈਡੀਕੇਟ ਕਰਦੇ ਹੋ ਤੇ ਉਹ ਪਾਰਟਨਰ ਦੀ ਜਿਹੜੀ ਖੁਸ਼ੀ ਹੈ ਉਹ ਮਤਲਬ ਕਿਸੇ ਤਰ੍ਹਾਂ ਦੀ ਮੈਜਰਮੈਂਟ ਉਹਨੂੰ ਸ਼ਰਿੰਕ ਕਰ ਦੂਗੀ ਜੇ ਤੁਸੀਂ ਮੈਜਰ ਕਰੋ। ਸੋ ਖੁਸ਼ੀ ਬਹੁਤ ਵੱਡੀ ਹੈ। ਮੈਂ ਕਹਿੰਦਾ ਇਸ ਗਾਣੇ ਦੇ ਵਿੱਚ ਜਿਹੜਾ ਮੇਨ ਮੋਟਿਵ ਹੈ, ਤੁਸੀਂ ਆਪਣੇ ਪਾਰਟਨਰ ਨੂੰ ਕਿੱਥੇ ਦੇਖਦੇ ਹੋ ਆਪਣੀ ਲਾਈਫ ਦੇ ਵਿੱਚ, ਕਿਸ ਕਿਸ ਲੈਵਲ 'ਤੇ ਤੁਹਾਡੇ ਨਾਲ ਉਹ ਤੁਹਾਡਾ ਪਾਰਟਨਰ ਖੜ੍ਹਦਾ ਹੈ। ਸੋ ਇਸ ਗਾਣੇ ਦੇ ਵਿੱਚ ਇਕੱਲਾ ਇਹ ਨਹੀਂ ਹੈ ਕਿ ਤੂੰ ਬਹੁਤ ਸੋਹਣੀ ਹੈ, ਤੇਰਾ ਰੂਪ ਬੜਾ ਅੱਛਾ ਹੈ, ਤੇਰੀ ਡਰੈਸ ਬੜੀ ਅੱਛੀ ਹੈ, ਤੇਰੀ ਝਾਂਜਰ, ਤੇਰੀ ਤੇਰੀ ਵੰਗ, ਤੇਰਾ ਕੰਗਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਤੋਂ ਉੱਥੇ ਉੱਠ ਕੇ ਜਿਹੜੀ ਉਹਦੇ ਕਿਰਦਾਰ ਦੀ ਗੱਲ ਕੀਤੀ ਗਈ ਹੈ ਕਿ ਤੂੰ ਮੇਰੇ ਨਾਲ ਕਿੱਥੇ ਕਿੱਥੇ ਖੜ੍ਹਦੀ ਹੈ, ਜਿੱਥੇ ਜਿੱਥੇ ਤੂੰ ਮੈਨੂੰ ਸੰਭਾਲਿਆ। ਸੋ ਇਸ ਗਾਣੇ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਵੀ ਜ਼ਰੂਰ ਸੁਣਨ ਨੂੰ ਮਿਲਣਗੀਆਂ। ਹਾਂ, ਬਾਕੀ ਜੇ ਤੁਸੀਂ ਮਾਡਰਨ ਐਲੀਮੈਂਟ ਦੀ ਗੱਲ ਕਰੋ, ਮਾਡਰਨੈਲਿਟੀ ਦੀ ਗੱਲ ਕਰੋ, ਡੈਫੀਨੇਟਲੀ ਇੱਕ ਵੱਡੀ ਸੋਚ ਹੈ, ਬੜੀ ਨਵੀਂ ਸੋਚ ਹੈ।
ਚਾਹੇ ਅਸੀਂ ਹਲੇ ਟੈਕਨੋਲੋਜੀਕਲੀ ਥੋੜ੍ਹੇ ਜਿਹੇ ਲਿਮਿਟਿਡ ਆ ਦੇਖਿਆ ਜਾਵੇ ਜੇ, ਪਰ ਉਸ ਲਿਮਿਟ ਦੇ ਹੁੰਦੇ ਹੋਏ ਵੀ ਪੰਜਾਬ ਇੰਡਸਟਰੀ ਨੇ ਜੋ ਮੱਲਾਂ ਮਾਰੀਆਂ ਨੇ ਪੂਰੀ ਦੁਨੀਆ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਤੁਹਾਡੇ ਰਾਹੀਂ ਉਹ ਮੈਸੇਜ ਦੁਨੀਆ ਤੱਕ ਪਹੁੰਚਿਆ। ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਪ੍ਰੋਮਪਟ ਲਿਖ ਕੇ ਉਹਦੇ ਵਿੱਚੋਂ ਉਹ ਰਿਜ਼ਲਟ ਨੂੰ ਕੱਢਣਾ ਵੀ ਇੱਕ ਆਰਟਿਸਟਰੀ ਹੈ, ਜੋ ਮੈਂ ਜਿਸ ਚੀਜ਼ ਨੂੰ ਮੈਂ ਆਰਟਿਸਟਰੀ ਮੰਨਦਾ। ਅਕਸਰ ਇਹ ਗੱਲ ਨੂੰ ਇੱਦਾਂ ਲੈ ਲਿੱਤਾ ਜਾਂਦਾ ਕਿ A I ਸ਼ਾਇਦ ਲੋਕਾਂ ਦਾ ਕਰੀਅਰ ਖਰਾਬ ਕਰੇਗਾ, ਪਰ ਮੈਨੂੰ ਇੱਦਾਂ ਲੱਗਦਾ ਕਿ ਜਿਸ ਟਾਈਮ ਰੇਡੀਓ ਹੁੰਦਾ ਸੀਗਾ, ਉਸ ਟਾਈਮ ਟੀ ਵੀ ਨੂੰ ਸਮਝਿਆ ਜਾਂਦਾ ਸੀ ਕਿ ਰੇਡੀਓ ਇੰਡਸਟਰੀ ਨੂੰ ਟੀ ਵੀ ਖਾ ਜਾਏਗਾ। ਬਟ ਮੈਨੂੰ ਇਹ ਲੱਗਦਾ ਕਿ ਤੁਸੀਂ ਸਾਰੇ ਫੈਮਿਲੀਅਰ ਹੋ, ਸਾਡੇ ਬਚਪਨ 'ਚ ਅਸੀਂ ਦੂਰਦਰਸ਼ਨ ਦੇਖਦੇ ਸੀ, ਜ਼ੀ ਟੀ ਵੀ ਦੇਖਦੇ ਹੁੰਦੇ ਸੀ, ਉਦੋਂ ਦੋ ਹੀ ਚੈਨਲ ਹੁੰਦੇ ਸੀਗੇ। ਸੋ ਮੇਰੇ ਹਿਸਾਬ ਨਾਲ ਜੇ ਮੇਰੇ ਮਦਰ ਫਾਦਰ ਦੂਰਦਰਸ਼ਨ ਦੇ ਉੱਤੇ ਕਦੇ ਤੁਹਾਡੇ ਰੂਬਰੂ ਨਾ ਹੁੰਦੇ, ਸ਼ਾਇਦ ਉਹ ਅੱਜ ਇੱਥੇ ਨਾ ਹੁੰਦੇ। ਸੋ ਉਸ ਨਵੀਂ ਟੈਕਨੋਲੋਜੀ ਨੇ ਪਿਛਲੀ ਟੈਕਨੋਲੋਜੀ ਨੂੰ ਹਮੇਸ਼ਾ ਕੰਪਲੀਮੈਂਟ ਕੀਤਾ। ਸੋ ਰਾਦਰ then ਕਿ ਆਪਾਂ ਇਹ ਕਹੀਏ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਡੀ ਇੰਡਸਟਰੀ ਨੂੰ ਖਾ ਜਾਏਗਾ ਜਾਂ ਸਾਡੀਆਂ ਜੌਬਸ ਖਾ ਜਾਏਗਾ, ਮੈਨੂੰ ਲੱਗਦਾ ਕਿ ਉਹਦੇ ਨਾਲ ਹੱਥਾਂ 'ਚ ਹੱਥ ਪਾ ਕੇ, ਹੱਥ ਮਿਲਾ ਕੇ, ਇੱਕ ਅੱਛੀ ਟੈਕਨੋਲੋਜੀਕਲ ਚੀਜ਼ ਨੂੰ ਐਡਵਾਂਸ ਕਰਕੇ, ਜਿਵੇਂ Sarang ਉਹਨਾਂ ਨੇ, ਸਿਮਰ ਉਹਨਾਂ ਨੇ ਔਰ ਰੋਬਿਨ ਨੇ ਅੱਛੀ ਸੋਚ ਸੋਚੀ ਹੈ, ਗਾਣਾ ਬਣਾਇਆ। ਸੋ ਚਾਹੇ ਉਹ ਵੀਡੀਓ ਹੋਵੇ, ਚਾਹੇ ਉਹ ਆਵਾਜ਼ ਹੋਵੇ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਬੜਾ ਇੱਕ ਖੂਬਸੂਰਤ ਪੇਜ ਹੈ, ਉਹਨਾਂ ਦਾ ਨਾਮ ਕੀ ਹੈ ਬਾਈ ਦਾ ਜਿਹੜੇ A I ਵੀ ਬਣਾਉਂਦੇ ਆ, ਵੋਕਲਸ ਬਣਾਉਂਦੇ ਆ?
ਡੀਜੇ ਡੀਜੇ ਅਮਰਜੀਤ।
ਡੀਜੇ ਅਮਰਜੀਤ ਭਾਜੀ। ਉਹ ਬਹੁਤ ਨੌਲੇਜ ਵਾਲੇ ਬੰਦੇ ਆ, he is a great audio engineer. ਵੱਡੀ ਗੱਲ ਮੈਂ ਇਹ ਕਹਾਂ ਕਿ ਮੇਰੇ ਫਾਦਰ ਸਾਹਿਬ ਨੂੰ ਗਿਆਂ ਨੂੰ ਕਾਫੀ ਹੁਣ ਅਰਸਾ ਬੀਤਦਾ ਜਾ ਰਿਹਾ, ਆਲਮੋਸਟ ਚਾਰ ਸਾਲ ਹੋ ਹੋ ਚੁੱਕੇ ਆ। ਸੋ ਅਸੀਂ ਇਸ ਗੱਲ ਨੂੰ ਜੇ ਮੱਦੇਨਜ਼ਰ ਰੱਖੀਏ ਕਿ ਸ਼ਾਇਦ ਉਸ ਆਵਾਜ਼ ਨੂੰ ਨਾ ਸੁਣ ਪਾਉਣ ਦਾ ਜੋ ਡਰ ਹੈ, ਤੁਸੀਂ ਸਾਰੇ ਸਮਝਦੇ ਹੋ, ਮੈਂ ਸਮਝਦਾ, ਪਰ A I ਇੱਕ ਇੱਦਾਂ ਦੀ ਖੂਬਸੂਰਤ ਟੈਕਨੋਲੋਜੀ ਹੈ ਕਿ ਜਿਨ੍ਹਾਂ ਨੇ ਸਾਨੂੰ ਉਹਨਾਂ ਦੀ ਆਵਾਜ਼ ਨੂੰ ਦੁਬਾਰਾ ਇੰਜੋਏ ਕਰਨ ਦਾ ਮੌਕਾ ਦੇ ਦਿੱਤਾ, ਉਹਨਾਂ ਨੂੰ ਦੁਬਾਰਾ ਨਿਹਾਰਨ ਦਾ ਮੌਕਾ ਦੇ ਦਿੱਤਾ। ਚਾਹੇ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਗਾਣਾ ਨਹੀਂ ਗਾਇਆ, ਚਾਹੇ ਉਹਨਾਂ ਨੇ ਆਪਣੇ ਖੁਦ ਆਪਣੇ ਮੂੰਹੋਂ ਗਾਣਾ ਨਹੀਂ ਗਾਇਆ, ਬਟ ਫਿਰ ਵੀ ਜਦੋਂ ਦੇਖਿਆ ਜਾਵੇ ਕਿ ਉਹਨਾਂ ਦੀ ਆਵਾਜ਼ ਜਦੋਂ ਸਾਨੂੰ ਦੁਬਾਰਾ ਸੁਣਨ ਨੂੰ ਮਿਲੀ, ਸਾਡੇ ਵਾਸਤੇ ਇੱਕ ਤਰ੍ਹਾਂ ਉਹ ਦੁਬਾਰਾ ਜ਼ਿੰਦਾ ਹੋ ਗਏ। ਸੋ ਹਰ ਚੀਜ਼ ਦਾ ਨੁਕਸਾਨ ਨਹੀਂ ਹੁੰਦਾ। ਮੈਂ ਇਹ ਗੱਲ ਕਹਿੰਦਾ ਕਿ A I ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ without any big level of big level of expenses, without any you know ਕਿਸੇ ਕਿਸੇ ਦੀ ਮਿੰਨਤ ਤਰਲਾ ਕਰੇ ਬਿਨਾਂ, ਕਿਸੇ ਦੇ ਥੱਲੇ ਲੱਗੇ ਬਿਨਾਂ। ਮੈਨੂੰ ਇਹ ਲੱਗਦਾ ਕਿ ਤੁਸੀਂ ਆਪਣੇ ਬੇਸਿਸ ਤੇ ਕੰਮ ਕਰ ਸਕਦੇ ਹੋ। ਇਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਵੱਡੀ ਜਿਹੜੀ ਸਿੱਖ ਸਿਖਲਾਈ ਮਿਲਦੀ ਹੈ। ਆਉਣ ਵਾਲੇ ਜਿਹੜੇ ਆਰਟਿਸਟ ਨੇ, ਜਿਨ੍ਹਾਂ ਕੋਲ ਸ਼ਾਇਦ ਫਾਈਨੈਂਸ਼ੀਅਲੀ ਉਨੀ ਸਟਰੈਂਥ ਨਾ ਹੋਵੇ ਜਾਂ ਉਹਨਾਂ ਦੇ ਲਿੰਕਸ ਇੰਡਸਟਰੀ ਦੇ ਵਿੱਚ ਨਾ ਹੋਣ, ਉਹਨਾਂ ਨੂੰ ਇਹ ਗੱਲ ਪਤਾ ਕਿ ਅਸੀਂ ਕੁਝ ਨਵੀਂ ਟੈਕਨੋਲੋਜੀ ਦੇ ਥਰੂ ਆਪਣਾ ਆਰਟ, ਆਪਣੀ ਮਿਹਨਤ ਉਹਨੂੰ ਤੁਹਾਡੇ ਅੱਗੇ ਰੱਖ ਸਕਦੇ ਹਾਂ। ਸੋ ਮੈਂ ਤਾਂ ਇਸ ਗਾਣੇ ਵਾਸਤੇ ਦੁਆ ਕਰਦਾ ਕਿ ਜਿੰਨਾ ਇਹ ਦੁਨੀਆ ਦੇ ਵਿੱਚ ਗਾਣਾ ਫੈਲੇ, ਉਹਨਾਂ ਨੂੰ ਪਤਾ ਲੱਗੇ ਵੀ ਇਸ ਗਾਣੇ ਦੇ ਵਿੱਚ ਹਰ ਚੀਜ਼ ਦੀ ਕਿੰਨੀ ਇੰਪੋਰਟੈਂਸ ਹੈ, ਚਾਹੇ ਉਹ ਫੀਮੇਲ ਕੈਰੈਕਟਰ ਦੀ ਇੰਪੋਰਟੈਂਸ ਹੈ, ਜੋ ਦਿਲਬਰ ਆਰਾ ਜੀ ਦਾ ਬਹੁਤ ਅੱਛੇ ਤਰੀਕੇ ਨਾਲ A I character ਬਣਾਇਆ ਗਿਆ। Thanks to ਹਰ, ਉਹਨਾਂ ਨੇ ਇਹ ਪਰਮਿਸ਼ਨ ਦਿੱਤੀ ਸਾਨੂੰ ਕਿ ਅਸੀਂ ਉਹਨਾਂ ਦਾ ਫੇਸ ਯੂਜ਼ ਕਰ ਸਕੀਏ। ਸੋ ਕੰਸੈਂਟ ਦੇ ਨਾਲ, ਇੱਕ ਤੁਹਾਡੀ ਅੰਡਰਸਟੈਂਡਿੰਗ ਦੇ ਨਾਲ, ਨੌਲੇਜ ਦੇ ਨਾਲ ਜੇ ਆਪਾਂ ਇਹ ਇਹ ਟੈਕਨੋਲੋਜੀ ਨੂੰ ਐਡਵਾਂਸ ਕਰੀਏ ਤਾਂ ਇੰਡਸਟਰੀ ਕਿਤੇ ਦੀ ਕਿਤੇ ਜਾ ਸਕਦੀ ਹੈ। ਸੋ ਆਮ ਵੈਰੀ ਗਲੈਡ ਤੁਸੀਂ ਆਏ ਹੋ, ਅਸੀਂ ਇੱਥੇ ਬੈਠੇ ਹਾਂ, ਤੁਹਾਡੇ ਨਾਲ ਇਸ ਗਾਣੇ ਦੀ ਗੱਲ ਸਾਂਝੀ ਕਰ ਰਹੇ ਹਾਂ। ਔਰ ਹਾਂ, ਅਖੀਰ ਦੇ ਵਿੱਚ ਜਿਵੇਂ Sarang ਜੀ ਨੇ ਕਿਹਾ ਕਿ ਜਿੰਨ ਜਿੰਨਾ ਹੋ ਸਕਦਾ ਐਵਰੀ ਮੰਥ ਕੋਈ ਨਾ ਕੋਈ ਵੱਡਾ ਗਾਣਾ, ਕੋਈ ਨਾ ਕੋਈ ਵੱਡੀ ਸੋਚ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਇਹ ਗੱਲ 'ਚ ਕੋਈ ਝੂਠ ਨਹੀਂ ਹੈ ਕਿ ਅਸੀਂ ਬਹੁਤ ਜ਼ਿਆਦਾ ਸਮਾਂ ਲੈ ਲਿਆ, ਬਫਰ ਟਾਈਮ ਜ਼ਿਆਦਾ ਲੱਗ ਗਿਆ ਉਸ ਦੁੱਖ 'ਚੋਂ ਉੱਭਰਨ ਲਈ, ਉਸ ਪੇਨ ਦੇ ਵਿੱਚੋਂ ਹੀਲ ਹੋਣ ਲਈ, ਕਿਉਂਕਿ ਐਸੇ ਦੁੱਖ 'ਚੋਂ ਹੀਲ ਹੋਣਾ ਇੰਪੋਸੀਬਲ ਹੈ। ਪਰ ਜਿੰਨਾ ਕੁ ਵੀ ਹੋ ਸਕਿਆ ਤੁਹਾਡੇ ਪਿਆਰ ਸਦਕਾ, ਤੁਹਾਡੀ ਮੁਹੱਬਤ ਸਦਕਾ, ਬਦੌਲਤ ਉਹਦੇ ਚੀਜ਼ਾਂ ਦੇ ਕਰਕੇ ਹੋਇਆ। So again, congratulations to my entire family. ਔਰ ਇਸ ਜਨਮ ਦਿਨ ਦੇ ਉੱਤੇ ਲੋਕੀ ਗਿਫਟ ਮੰਗਦੇ ਆ, ਮੈਨੂੰ ਲੱਗਦਾ ਕਿ ਆਪਣੇ ਜਨਮ ਦਿਨ ਤੇ Sarang Sikandar ਦੁਨੀਆ ਨੂੰ ਗਿਫਟ ਦੇ ਰਿਹਾ ਕਿ ਇਹ ਗਾਣਾ ਤੁਸੀਂ ਇੰਜੋਏ ਕਰੋ। So thanks to all of you. ਜੀ, ਗਾ ਦੇ ਥੋੜਾ ਜਿਹਾ।
ਇਸੇ ਗਾਣੇ ਦੀਆਂ ਸਰ। ਜਦੋਂ ਦੀ ਤੂੰ ਹੋਈ ਬਿੱਲੋ ਮੇਰੇ ਨਾਲ ਰਾਜ਼ੀ, ਉਦੋਂ ਦੀ ਆ ਪਿੱਛੇ ਪਈ ਮੇਰੇ ਪਾਪਾ ਰਾਜ਼ੀ। ਕਰੀਏ ਨੀ ਛੇਤੀ ਕੋਈ ਮਾਰ ਜੇ ਨਾ ਬਾਜ਼ੀ, ਪੜੀਏ ਨਿਕਾਹ ਨੀ ਬੁਲਾ ਲਵਾਂ ਕਾਜ਼ੀ। ਜਦੋਂ ਦੀ ਤੂੰ ਹੋਈ ਬਿੱਲੋ ਮੇਰੇ ਨਾਲ ਰਾਜ਼ੀ, ਉਦੋਂ ਦੀ ਆ ਪਿੱਛੇ ਪਈ ਮੇਰੇ ਪਾਪਾ ਰਾਜ਼ੀ। ਕਰੀਏ ਨੀ ਛੇਤੀ ਕੋਈ ਮਾਰ ਜੇ ਨਾ ਬਾਜ਼ੀ, ਪੜੀਏ ਨਿਕਾਹ ਨੀ ਬੁਲਾ ਲਵਾਂ ਕਾਜ਼ੀ। ਬਾਕੀ ਮੈਂ ਚਾਹੁੰਦਾ ਤੁਸੀਂ ਵੀਡੀਓ ਦੇ ਨਾਲ ਇਹਨੂੰ ਇੰਜੋਏ ਕਰਿਓ ਤੇ ਤੁਹਾਨੂੰ ਹੋਰ ਵੀ ਹੋਰ ਵੀ ਅੱਛਾ ਲੱਗੂਗਾ ਗਾਣਾ ਇਹ।
ਬਾਕੀ ਤੁਸੀਂ ਗਾਣਾ ਸੁਣੋਗੇ, ਹੋਰ ਅੱਛਾ ਲੱਗੇਗਾ। And we happy to take any other questions if you want to. Thank you.
Thank you.